ਜੋ ਭਾਈ ਨਿੱਜਰ ਹੁਣਾਂ ਦੀ ਅਸੈਸੀਨੇਸ਼ਨ ਕੀਤੀ ਗਈ, ਜੋ ਅਮਰੀਕਾ ਦੇ ਵਿੱਚ ਗੁਰਪਤਵੰਤ ਪੰਨੂ ਨੂੰ ਮਾਰਨ ਦੀ ਜਿਹੜੀ ਸਾਜ਼ਿਸ਼ ਘੜੀ ਗਈ, ਉਸ ਮਾਮਲੇ ਦੇ ਵਿੱਚ ਭਾਰਤ ਲਗਾਤਾਰ ਸ਼ਿਕੰਜੇ ਦੇ ਵਿੱਚ ਫਸਦਾ ਜਾ ਰਿਹਾ ਆ। ਸਿੰਘ ਜੀ, ਅਗਲੀ ਜਿਹੜੀ ਅਹਿਮ ਖਬਰ ਦੇ ਉੱਤੇ ਗੱਲ ਕਰਦੇ ਹਾਂ, ਭਾਰਤ ਦਾ ਚਿਹਰਾ ਲਗਾਤਾਰ ਨੰਗਾ ਹੁੰਦਾ ਜਾ ਰਿਹਾ ਆ। ਜਿੱਦਾਂ ਆਪਾਂ ਪਹਿਲਾਂ ਵੀ ਕਹਿੰਦੇ ਰਹੇ ਹਾਂ ਵੀ ਬਿੱਲੀ ਥੈਲਿਓਂ ਬਾਹਰ ਆ। ਜੋ ਭਾਈ ਨਿੱਜਰ ਹੁਣਾਂ ਦੀ ਅਸੈਸੀਨੇਸ਼ਨ ਕੀਤੀ ਗਈ, ਜੋ ਅਮਰੀਕਾ ਦੇ ਵਿੱਚ ਗੁਰਪਤਵੰਤ ਪੰਨੂ ਨੂੰ ਮਾਰਨ ਦੀ ਜਿਹੜੀ ਸਾਜ਼ਿਸ਼ ਘੜੀ ਗਈ, ਉਸ ਮਾਮਲੇ ਦੇ ਵਿੱਚ ਭਾਰਤ ਲਗਾਤਾਰ ਸ਼ਿਕੰਜੇ ਦੇ ਵਿੱਚ ਫਸਦਾ ਜਾ ਰਿਹਾ ਆ। ਬੀਤੇ ਦਿਨਾਂ ਦੇ ਵਿੱਚ ਆਪਾਂ ਇੱਕ ਰਿਪੋਰਟ ਤੁਹਾਡੇ ਨਾਲ ਸ਼ੇਅਰ ਕੀਤੀ ਸੀ, ਜਿਸ ਵਿੱਚ ਭਾਰਤ ਦੀ ਆਪਣੀ ਹੀ ਇਨਕੁਆਇਰੀ ਦੀ ਕਮੇਟੀ ਨੇ ਮੰਨਿਆ ਸੀ ਵੀ ਭਾਰਤ ਦਾ ਇੱਕ ਸਰਕਾਰੀ ਮੁਲਾਜ਼ਮ, ਸਰਕਾਰ ਦਾ ਜਿਹੜਾ ਉਹ ਬੰਦਾ ਆ, ਇਸ ਪਲਾਟ ਦੇ ਵਿੱਚ ਜਿਸ ਵਿੱਚ ਅਮਰੀਕਨ ਨੂੰ ਕਿਲ ਕਰਨ ਦੇ ਵਿੱਚ ਉਸ ਦਾ ਹੱਥ ਆ, ਉਸ ਦੀ ਸ਼ਮੂਲੀਅਤ ਰਹੀ ਆ। ਅੱਜ ਵਾਲ ਸਟਰੀਟ ਜਰਨਲ, ਜੋ ਕਿ ਇੱਕ ਦੁਨੀਆ ਦਾ ਬਹੁਤ ਹੀ ਪ੍ਰੋਮੀਨੈਂਟ ਅਖਬਾਰ ਆ, ਉਹਨਾਂ ਨੇ ਜਿਹੜਾ ਇਸ ਦੇ ਵਿੱਚ ਪੂਰੀ ਜਿਹੜੀ ਰਿਪੋਰਟ ਆ ਉਹ ਛਾਪੀ ਆ ਵੀ ਕਿਸ ਤਰੀਕੇ ਦੇ ਨਾਲ ਭਾਰਤ ਆਪਣੇ ਇਸ ਰੋਲ ਦੇ ਵਿੱਚ, ਅਮਰੀਕਨ ਨੂੰ ਮਾਰਨ ਦੇ ਪਲਾਟ ਦੇ ਰੋਲ ਦੇ ਵਿੱਚ ਉਸ ਨੂੰ ਮੰਨਣ ਦੇ ਲਈ ਇੱਕਦਮ ਇੱਕ ਕਦਮ ਉਸਨੇ ਜਿਹੜਾ ਹੋਰ ਅੱਗੇ ਵਧਾ ਲਿਆ ਹੈਗਾ ਆ।
ਸੋ ਬਿਲਕੁਲ ਅੱਜ ਦੀ ਵਾਲ ਸਟਰੀਟ ਜਰਨਲ ਨੇ ਹੈਡਿੰਗ ਇਹ ਲਾਇਆ ਆ, "India edges closer to acknowledging role in plot to kill American. Government inquiry calls for legal action against unnamed person involved in foiled conspiracy." ਇਹ ਆਪਾਂ ਸਾਰਿਆਂ ਨੂੰ ਪਤਾ ਹੀ ਆ ਵੀ ਵਿਕਰਮ ਯਾਦਵ ਦਾ ਨਾਂ ਜਿਹੜਾ ਹਰਿਆਣੇ ਦਾ ਰਹਿਣ ਵਾਲਾ ਆ, ਰਾਅ ਦਾ EMPLOYEE ਸੀ ਰਿਸਰਚ ਐਨਾਲਿਸਿਸ ਵਿੰਗ ਦਾ, ਉਸਨੇ ਕਿਸ ਤਰ੍ਹਾਂ ਨਿਕਲ ਗੁਪਤੇ ਨਾਲ ਰਲ ਕੇ ਅਮਰੀਕਨ ਸਿਟੀਜ਼ਨ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਆ। ਉਹ ਸਾਰਾ ਕੁਝ ਹੁਣ ਭਾਰਤ ਦੀ ਸਰਕਾਰ ਮੰਨ ਰਹੀ ਹੈਗੀ ਆ। ਜਦ ਮੈਨੂੰ ਯਾਦ ਆ ਵੀ ਇੱਕ ਸਾਲ ਪਹਿਲਾਂ ਜਦੋਂ ਆਪਾਂ ਪ੍ਰੋਗਰਾਮ ਸ਼ੁਰੂ ਕੀਤੇ ਸੀ, ਬਹੁਤ ਸਾਰੇ ਸਾਡੇ Radio ਤੇ ਵੀ ਕਾਲਾਂ ਕਰਦੇ ਸੀ ਵੀ ਤੁਸੀਂ ਝੂਠੀਆਂ ਖਬਰਾਂ ਫੈਲਾਈ ਜਾਂਦੇ ਆ, ਤੁਹਾਨੂੰ ਮਾਫੀ ਮੰਗਣੀ ਪੈਣੀ ਹੈਗੀ ਆ। ਕੈਨੇਡਾ ਦੇ ਵਿੱਚ ਬਹੁਤ ਸਾਰਾ Punjabi ਮੀਡੀਆ ਟਰੂਡੋ ਦੇ ਉਲਟੇ ਹੀ ਹੋ ਗਿਆ ਸੀ ਵੀ ਦੇਖੋ ਜੀ ਇਹ ਅਫਵਾਹਾਂ ਹੀ ਫੈਲਾਈ ਜਾਂਦਾ ਹੈ। ਸਾਰਾ ਕੁਝ ਹੁਣ ਸੱਚ ਸਾਹਮਣੇ ਆ ਗਿਆ। ਇਹ ਉਸ ਟਾਈਮ ਆਇਆ ਜਦੋਂ ਹੁਣ ਪਤਾ ਚੱਲ ਗਿਆ ਵੀ ਟਰੰਪ ਹੁਣਾਂ ਨੇ ਮੋਦੀ ਹੁਣਾਂ ਨੂੰ ਆਪਣੇ ਇਨੌਗਰੇਸ਼ਨ ਦੇ ਉੱਤੇ ਸੱਦਿਆ ਹੀ ਨਹੀਂ ਹੈਗਾ ਤੇ ਹੁਣ ਭਾਰਤ ਦੇ ਕੋਲ ਕੋਈ ਚਾਰਾ ਨਹੀਂ ਹੈਗਾ। ਇਸ ਸੰਬੰਧ ਦੇ ਵਿੱਚ ਇੰਡੀਆ ਦੀਆਂ ਕੁਝ ਕੁ ਜਿਹੜੀਆਂ ਅਖਬਾਰਾਂ ਹੈਗੀਆਂ ਉਹਨਾਂ ਨੇ ਵੀ ਲਿਖਿਆ ਹੈਗਾ ਵੀ ਹੁਣ ਜੋ ਇਨਵੈਸਟੀਗੇਟਿਵ ਟੀਮ ਸੀਗੀ ਭਾਰਤ ਨੇ ਸੈਟਅਪ ਕੀਤੀ, ਉਹ ਹੁਣ ਐਕਸ਼ਨ ਲਊਗੀ ਉਸ ਬੰਦੇ ਦੇ ਅਗੇਂਸਟ। ਬੰਦੇ ਦਾ ਨਾਂ ਨਹੀਂ ਦੱਸਿਆ, ਹਾਲਾਂਕਿ ਸਾਨੂੰ ਸਾਰਿਆਂ ਨੂੰ ਪਤਾ ਵੀ ਰਾਅ ਦਾ ਏਜੰਟ ਵਿਕਾਸ ਜਾਦਵ ਸੀਗਾ।
ਜੋ ਜਿਸ ਨੇ ਨਿਖਲ ਗੁਪਤੇ ਨਾਲ ਰਲ ਕੇ ਜਿਹੜਾ 1 ਲੱਖ ਡਾਲਰ ਦੇ ਕੇ ਅਮਰੀਕਨ ਸਿਟੀਜ਼ਨ ਦਾ ਕਤਲ ਕਰਵਾਉਣਾ ਸੀਗਾ। ਸੋ ਹੁਣ ਉਹ ਕਹਿ ਰਹੇ ਆ ਵੀ ਜੀ ਨਹੀਂ, ਉਹ ਸਾਡਾ ਉਹਦੇ ਨਾਲ ਕੋਈ ਜ਼ਿਆਦਾ ਲੈਣਾ ਦੇਣਾ ਨਹੀਂ, ਉਹ ਕ੍ਰਿਮੀਨਲ ਐਕਟੀਵਿਟੀ 'ਚ ਇਨਵੋਲਵ ਸੀ। ਉਹਨੂੰ ਕਈ ਖਬਰਾਂ ਆ ਰਹੀਆਂ ਵੀ ਉਹਨੂੰ ਜੇਲ੍ਹ ਵੀ ਕਰ ਦਿੱਤਾ ਗਿਆ ਤਾਂ ਕਿ ਉਹ ਐਕਸਟਰਾਡਾਈਟ ਨਾ ਕੀਤਾ ਜਾ ਸਕੇ ਅਮਰੀਕਾ ਨੂੰ, ਕਿ ਹੋਰ ਉਹ ਪੋਲ ਨਾ ਖੋਲ ਦੇਵੇ।
ਅਮਰੀਕਾ 'ਚ ਨਾ ਆ ਜਾਵੇ।
ਇਹ ਇੱਥੇ ਜਿਹੜੀ ਇੰਡੀਆ ਦੀ ਸਰਕਾਰ ਆ, ਉਹ ਆਪਣੀ ਜਿਹੜੀ ਚਾਣਕੀਆ ਨੀਤੀ ਵਰਤ ਰਹੀ ਆ, CC1 ਜੋ US ਦੀ ਕੋਰਟ ਦੇ ਰੈਕੋਰਡਸ ਦੇ ਵਿੱਚ ਜਿਸ ਦਾ ਨਾਮ ਪੂਰੀ ਤਰ੍ਹਾਂ ਦਰਜ ਆ।
ਜੀ ਬਿਲਕੁਲ, ਇਹ ਉਹੀ ਜਿਹੜਾ ਬੰਦਾ ਆ ਜਿਹੜਾ ਵਿਕਾਸ ਯਾਦਵ, ਵਿਕਰਮ ਯਾਦਵ, ਕਈ ਕਈ ਨਾਂ ਜਿਹੜੇ ਇਸ ਦੇ ਸੀਗੇ। ਰਾਅ ਦਾ ਜਿਹੜਾ ਇਹ ਏਜੰਟ ਰਿਹਾ, ਹਰਿਆਣੇ ਦਾ ਇਹ ਰਹਿਣ ਵਾਲਾ ਸੀ, ਮੋਸਟ ਵਾਂਟਡ ਦੀ ਲਿਸਟ ਦੇ ਵਿੱਚ ਇਹਦਾ ਨਾਮ ਜਿਹੜਾ ਉਹ ਆਇਆ ਸੀਗਾ। ਤੁਹਾਨੂੰ ਜਿਹੜਾ ਵਾਲ ਸਟਰੀਟ ਜਰਨਲ ਦਾ ਜਿਹੜਾ ਆਰਟੀਕਲ ਆ, ਉਹ ਸੁਣਾ ਦਿੰਨੇ ਆ, ਫਿਰ ਉਸ ਤੋਂ ਬਾਅਦ ਦੇ ਵਿੱਚ ਤੁਹਾਨੂੰ ਜਿਹੜਾ ਆ ਆਪਾਂ ਇਸ ਦੇ ਉੱਤੇ ਜਿਹੜੀ ਹੋਰ ਚਰਚਾ ਜਿਹੜੀ ਉਹ ਕਰਦੇ ਆ। 2 ਮਿੰਟ ਦੀ ਜਿਹੜੀ ਹੈਗੀ ਆ, ਤ੍ਰਿਪਤੀ ਲਹਿਰੀ ਦਾ ਇਹ ਲਿਖਿਆ ਹੋਇਆ ਵਾਲ ਸਟਰੀਟ ਜਰਨਲ ਦੇ ਵਿੱਚ ਆਰਟੀਕਲ ਆ, ਤੇ ਆਓ ਤੁਹਾਡੇ ਨਜ਼ਰ ਜਿਹੜਾ ਹੈ ਇਸ ਨੂੰ ਪੇਸ਼ ਕਰਦੇ ਹੈਗੇ ਆ।
India edges closer to acknowledging role in plot to kill American. Government inquiry calls for legal action against unnamed person involved in foiled conspiracy. By Tripti Lahiri. January 16, 2025. 11:32 a.m. Eastern Time. New Delhi. India inched closer to acknowledging a role in a murder-for-hire plot aimed at an American citizen, with a government panel calling for legal action against a person involved in the matter. Relations between Washington and New Delhi were strained when federal prosecutors revealed in November 2023 an audacious plot to kill Gurpatwant Singh Pannun, an American lawyer who has advocated for carving out a Sikh homeland from India. Prosecutors last year brought murder-for-hire charges against Vikas Yadav, a former official with India's Overseas Intelligence Service. He remains at large in India. India didn't name the person who would face legal action in the statement issued Wednesday, though it noted the person had earlier criminal links. A government inquiry panel set up after the American charges were unveiled last year recommended legal action must be completed expeditiously. Before Wednesday's statement, Indian officials have consistently denied any link to violence directed against American and Canadian citizens. A violent movement to create a Sikh homeland called Khalistan from the Indian state of Punjab once raged in India in the 1980s and 1990s, but was eventually brutally suppressed by Indian police forces. Many Sikhs migrated from Punjab to the US and Canada, where some continued to campaign for the idea of Sikh sovereignty, something the Indian government views as an existential threat. This is the closest New Delhi has come to acknowledging some degree of complicity in the alleged plot, even though it didn't publicly disclose the nature of its findings about the individual in question, said Michael Kugelman, the director of the Wilson Center's South Asia Institute. To hear the full story, subscribe or sign in.
ਜੀ।
ਜੀ, ਸੋ ਬਿਲਕੁਲ ਇਹ ਜਿਹੜੀ ਸੀ ਵਾਲ ਸਟਰੀਟ ਜਰਨਲ ਦੀ ਅੱਜ ਡਿਟੇਲ ਦੇ ਵਿੱਚ ਰਿਪੋਰਟ ਛਾਪੀ ਆ। ਜਿੰਨੇ ਵੀ ਜਿਹੜੇ ਸਾਡੇ ਸਰੋਤੇ ਆ, ਬੇਨਤੀ ਜ਼ਰੂਰ ਆ ਵੀ ਪੜ੍ਹਿਓ। ਇਹਦੇ ਵਿੱਚ ਪੂਰਾ ਐਨ ਸੱਚ ਦਾ ਸੱਚ ਨਿਕਲ ਕੇ ਬਾਹਰ ਆ ਗਿਆ ਵੀ ਹੁਣ ਖੁਦ ਹੀ ਮੰਨ ਗਏ ਆ ਵੀ ਹਾਂ, ਸਾਡਾ ਹੀ ਬੰਦਾ ਸੀ ਜਿਹਨੇ ਸਾਰਾ ਕੁਝ ਕੀਤਾ ਸੀ।
ਬਿਲਕੁਲ, ਉਧਰ ਇਸੇ ਹੀ ਇਨਕੁਆਇਰੀ ਦੇ ਬਾਬਤ ਜਿਹੜੇ ਯੂਐਸ ਦੇ ਐਮਬੈਸਡਰ ਨੇ ਐਰਿਕ ਗਾਰਸੈਟੀ, ਜੋ ਕਿ ਇੱਕ ਟਾਈਮ ਦੇ ਉੱਤੇ ਐਲਏ ਦੇ ਮੇਅਰ ਵੀ ਜਿਹੜੇ ਉਹ ਰਹੇ ਨੇ, ਉਹਨਾਂ ਦਾ ਵੀ ਬਿਆਨ ਆਇਆ। ਕਹਿੰਦੇ ਵੀ ਪੰਨੂ ਇਨਕੁਆਇਰੀ ਰਿਪੋਰਟ ਇੱਕ ਪੋਜ਼ਿਟਿਵ ਫਸਟ ਸਟੈਪ ਹੈਗਾ ਆ, ਪਰ ਪ੍ਰੋਸੈਸ ਅਜੇ ਪੂਰਾ ਨਹੀਂ ਹੋਇਆ। ਕੀ ਯੂਐਸ ਦੇ ਐਮਬੈਸਡਰ ਬਣੇ ਰਹਿਣਗੇ ਇੰਡੀਆ ਦੇ ਵਿੱਚ? ਇਹ ਸ਼ਾਇਦ ਨਾ ਹੋਵੇ, ਕਿਉਂਕਿ ਆਪਾਂ ਨੂੰ ਪਤਾ ਵੀ ਇੱਥੇ ਸਭ ਕੁਝ ਬਦਲਣ ਜਾ ਰਿਹਾ ਹੈਗਾ ਆ। ਸੋ ਕਹਿੰਦੇ ਵੀ ਡਿਮਿਟਿੰਗ ਕਰ ਰਹੇ ਆਪਣੀ ਇਸ ਪੋਸਟ ਨੂੰ, ਪਰ ਉਸ ਤੋਂ ਪਹਿਲਾਂ ਜਿਹੜਾ ਉਹਨਾਂ ਨੇ ਇਹ ਕਿਹਾ ਆ, ਇਹ ਜਿਹੜੇ ਐਮਬੈਸਡਰ ਗਾਰਸੈਟੀ ਆ ਦਰਬਾਰ ਸਾਹਿਬ ਵੀ ਜਾ ਕੇ ਆਏ ਸੀ, ਉਦੋਂ ਉਹਨਾਂ ਨੇ ਜਿਹੜਾ ਇਹ ਵੀ ਉੱਥੇ ਲਿਖ ਕੇ ਆਏ ਸੀਗੇ ਆਪਣੀ ਜਿਹੜੀ ਵਿਜ਼ਟਰ ਬੁੱਕ ਦੇ ਵਿੱਚ ਵੀ ਸਿੱਖਾਂ ਦੇ ਤੇ ਅਮਰੀਕਾ ਦੇ ਬਹੁਤ ਵਧੀਆ ਜਿਹੜੇ ਆ ਉਹ ਸੰਬੰਧ ਹੈਗੇ ਆ। ਕਹਿੰਦੇ ਜਦੋਂ ਇਹ ਭੰਗੜਾ ਵੀ ਇਹਨਾਂ ਨੇ ਪਾਇਆ ਸੀ ਤੇ ਭਾਰਤੀ ਜਿਹੜੇ ਆ ਸੰਘੀ ਜਿਹੜਾ ਕਹਿ ਲਓ ਵੀ ਉਹਨਾਂ ਨੂੰ ਬਹੁਤ ਜਿਹੜਾ ਉਹ ਦੁੱਖ ਹੋਇਆ ਸੀ। ਸੋ ਮੋਦੀ ਸਰਕਾਰ ਦੀ ਇਹੀ ਜਿਹੜੀ ਰਿਪੋਰਟ ਆ, ਉਸ ਦੇ ਉੱਤੇ ਇਹਨਾਂ ਨੇ ਇਹੀ ਟਿੱਪਣੀ ਦਿੱਤੀ ਸੀ ਵੀ ਯੂਐਸ ਦੇ ਐਮਬੈਸਡਰ ਐਰਿਕ ਗਰਸੈਟੀ ਨੇ ਕੱਲ੍ਹ ਹੀ ਦਿੱਤੀ ਆ ਵੀ ਇਹ ਪੋਜ਼ਿਟਿਵ ਫਸਟ ਸਟੈਪ ਹੈਗਾ ਆ, ਤੇ ਪਰ ਅਮਰੀਕਾ ਦੀ ਐਕਸਪੈਕਟੇਸ਼ਨ ਇਹ ਆ ਵੀ ਇਸ ਅਸੈਸੀਨੇਸ਼ਨ ਪਲਾਟ ਦੀ ਪੂਰੀ ਜੜ ਤੱਕ ਜਾਇਆ ਜਿਹੜਾ ਹੋ ਜਾਵੇ। ਸੋ ਇਹ ਪਹਿਲਾ ਅਧਿਕਾਰਤ ਰਿਐਕਸ਼ਨ ਜਿਹੜਾ ਸਰਕਾਰ ਦੀ ਸਟੇਟਮੈਂਟ ਦੇ ਤੌਰ ਦੇ ਉੱਤੇ ਆਪਾਂ ਨੂੰ ਇਹ ਦੇਖਣ ਨੂੰ ਮਿਲਿਆ ਆ। ਸੋ ਐਰਿਕ ਗਰਸੈਟੀ ਜਿਹੜੇ ਕਿ ਯੂਐਸ ਦੇ ਐਮਬੈਸਡਰ ਨੇ ਇੰਡੀਆ ਨੂੰ। ਸੋ ਹਰਜੋਤ ਸਿੰਘ ਜੀ, ਵਾਪਸ ਜੇ ਆਪਾਂ ਇਸ ਰਿਪੋਰਟ ਵੱਲ ਨੂੰ ਵਾਲ ਸਟਰੀਟ ਜਰਨਲ ਦੀ ਨੂੰ ਜਿਹੜਾ ਜਾਂਦੇ ਆ, ਤਾਂ ਯੂਐਸ ਨੈਸ਼ਨਲ ਸਿਕਿਉਰਿਟੀ ਕੌਂਸਲ ਦੇ ਜਿਹੜੇ ਸਪੋਕਸਮੈਨ ਆ ਸ਼ੌਨ ਸਵਿਟ, ਉਹਨਾਂ ਨੇ ਜਿਹੜਾ ਕਿਹਾ ਵੀ ਇਹ ਕੰਸਟਰਕਟਿਵ ਫਸਟ ਸਟੈਪ ਆ। ਸੇਮ ਥਿੰਗ ਜਿਹੜੀ ਐਰਿਕ ਗਰਸੈਟੀ ਨੇ ਕਹੀ, ਐਰਿਕ ਗਰਸੈਟੀ ਨੇ, ਤੇ ਕਹਿੰਦੇ ਵੀ ਉਹ ਦੇਖਣਾ ਚਾਹੁੰਦੇ ਆ ਵੀ ਲੀਗਲ ਐਕਸ਼ਨ ਇੰਡੀਅਨ ਸਿਸਟਮ ਜਿਹੜਾ ਉਹ ਕਿਸ ਤਰੀਕੇ ਦੇ ਨਾਲ ਲੈਂਦਾ ਆ। ਕੈਨੇਡਾ ਨੇ ਪਰਦਾਫਾਸ਼ ਕੀਤਾ ਸੀ, ਇਹ ਸਾਰਾ ਘੁੰਡ ਚੱਕਿਆ ਸੀ ਇਸ ਪੂਰੇ ਪਲਾਟ ਦੇ ਉੱਤੋਂ ਜਿਹੜਾ ਨਿੱਜਰ ਹੁਣਾਂ ਦੇ ਮਾਮਲੇ 'ਚ ਹੋਇਆ ਸੀ, ਵੀ ਕਿਸ ਤਰੀਕੇ ਦੇ ਨਾਲ ਹੋਮ ਮਿਨਿਸਟਰ ਜਿਹੜਾ ਅਮਿਤ ਸ਼ਾਹ ਆ ਉਹ ਤੇ ਨਾਲ ਦੇ ਨਾਲ ਜਿਹੜੇ ਮੋਦੀ ਹੁਣੀ ਆ ਉਹ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਪਤਾ ਸੀਗਾ ਵੀ ਭਾਈ ਨਿੱਜਰ ਹੁਣਾਂ ਦੀ ਅਸੈਸੀਨੇਸ਼ਨ ਜਿਹੜੀ ਉਹ ਹੋਣ ਜਾ ਰਹੀ ਆ। ਸੇਮ ਤਰੀਕੇ ਦੇ ਨਾਲ ਜਿੱਦਾਂ ਇਸ ਪਲਾਟ ਦੇ ਵਿੱਚ ਰਾਅ ਦੇ ਏਜੰਟ ਨੇ ਜਿਹੜਾ ਆ ਇਹ ਪਲਾਨ ਕੀਤਾ ਆ ਇੱਥੇ ਗੁਪਤੇ ਦੇ ਨਾਲ ਮਿਲ ਕੇ ਸੁਪਾਰੀ ਦੇ ਕੇ ਪੰਨੂ ਹੁਣਾਂ ਨੂੰ ਮਰਵਾਉਣ ਦਾ। ਗਵਰਨਮੈਂਟਸ ਕਹਿੰਦੇ ਵੀ ਮੁਲਕਾਂ ਦੇ ਵਿੱਚ ਇਦਾਂ ਦੇ ਸਟੈਪ ਉਹਨਾਂ ਨੂੰ ਨਹੀਂ ਜਿਹੜੇ ਉਹ ਲੈਣੇ ਚਾਹੀਦੇ। ਮਿਲਨ ਵੈਸ਼ਨਵ ਜਿਹੜੇ ਸਾਊਥ ਏਸ਼ੀਅਨ ਪ੍ਰੋਗਰਾਮ Carnegie Endowment for International Peace, ਜਿਹੜਾ US think tank ਆ, ਉਹਦੇ ਵਿੱਚ ਜਿਹੜਾ ਉਹ ਬੋਲਦੇ ਆ, ਕਹਿੰਦੇ ਵੀ ਟਾਈਮਿੰਗ ਜਿਹੜੇ ਇੰਡੀਆ ਦੀ ਸਟੇਟਮੈਂਟ ਦੀ ਉਸ ਟਾਈਮ ਦੇ ਉੱਤੇ ਆਈ ਆ ਵੀ ਇਹ ਡੋਨਲਡ ਟਰੰਪ ਹੁਣਾਂ ਨੂੰ ਆਪਣੇ ਹੱਕ ਦੇ ਵਿੱਚ ਜਿਹੜਾ ਉਹ ਕਰਨਾ ਚਾਹੁੰਦੇ ਆ, ਇਹ ਦਿਖਾਉਣਾ ਜਿਹੜਾ ਉਹ ਚਾਹੁੰਦੇ ਆ ਵੀ ਅਸੀਂ ਤੁਹਾਡੇ ਨਾਲ ਆ, ਦੇਖੋ ਤੁਹਾਡੇ ਆਉਣ ਤੋਂ ਪਹਿਲਾਂ ਪਹਿਲਾਂ ਹੀ ਅਸੀਂ ਇਸ ਚੀਜ਼ ਨੂੰ ਜਿਹੜਾ ਉਹ ਮੰਨ ਲਿਆ। ਜਦ ਹਰਜੋਤ ਸਿੰਘ ਜੀ ਨਿਖਿਲ ਗੁਪਤੇ ਦਾ ਨਾਮ ਆਇਆ ਸੀ, ਜਦੋਂ ਇੰਡਾਈਟਮੈਂਟ ਅਨਸੀਲ ਹੋਈ ਸੀ ਅਮਰੀਕਾ ਦੀ ਅਦਾਲਤ ਦੇ ਵਿੱਚ, ਤਾਂ ਇਹੀ ਬੰਦੇ, ਇਹੀ ਭਾਰਤ ਦੀ ਸਰਕਾਰ ਕਹਿ ਰਹੀ ਸੀ ਜੀ ਰੋਗ ਰਾਅ ਦਾ ਜਿਹੜਾ ਏਜੰਟ ਹੋ ਸਕਦਾ ਆ, ਸਾਨੂੰ ਇਸ ਦੇ ਬਾਰੇ ਕੁਝ ਵੀ ਪਤਾ ਨਹੀਂ ਹੈਗਾ। ਪਰ ਮੋਦੀ ਹੁਣੀ ਤੋਂ ਲੈ ਕੇ ਜਿਹੜੇ ਅਮਿਤ ਸ਼ਾਹ, ਅਜੀਤ ਡੋਵਲ ਤੱਕ ਵੀ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹਨਾਂ ਨੂੰ ਪਤਾ ਸੀ। ਕੈਨੇਡਾ ਦੇ ਜਿਹੜੇ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਆ, ਉਹਨਾਂ ਨੇ ਉਦੋਂ ਜੂਨ 2023 ਦੇ ਜਿਹੜੇ ਅਸੈਸੀਨੇਸ਼ਨ ਚੋਂ ਬਾਅਦ ਚ ਸਤੰਬਰ ਚ ਆ ਕੇ ਉਹਨਾਂ ਨੇ ਖੜ ਕੇ ਸਦਨ ਦੇ ਵਿੱਚ ਕਿਹਾ ਸੀ ਵੀ ਸਾਡੇ ਕੋਲ ਕ੍ਰੈਡੀਬਲ ਜਿਹੜੇ ਐਵੀਡੈਂਸ ਆ, ਕ੍ਰੈਡੀਬਲ ਐਲੀਗੇਸ਼ਨਸ ਜਿਹੜੀਆਂ ਉਹਨਾਂ ਨੇ ਭਾਰਤ ਸਰਕਾਰ ਦੇ ਉੱਤੇ ਭਾਈ ਨਿੱਜਰ ਹੋਣਾ ਦੇ ਕਤਲ ਨੂੰ ਲੈ ਕੇ ਲਾਈਆਂ ਸੀ। ਤੇ ਉਸ ਤੋਂ ਕੁਝ ਚਿਰ ਪਹਿਲਾਂ ਹੀ ਇਹ ਜਿਹੜਾ ਨਿਖਿਲ ਗੁਪਤਾ ਉਦੋਂ ਫੜਿਆ ਗਿਆ ਸੀਗਾ, ਪਰ ਉਸ ਦਾ ਜਿਹੜਾ ਖੁਲਾਸਾ ਸਾਲ ਦੇ ਅਖੀਰ ਦੇ ਵਿੱਚ ਜਾ ਕੇ ਹੋਇਆ ਸੀ।
ਆਪਾਂ ਬ੍ਰੇਕ ਲੈਂਦੇ ਹਾਂ। ਬ੍ਰੇਕ ਤੋਂ ਬਾਅਦ ਕੈਨੇਡਾ ਦੇ ਵਿੱਚ ਕਿਸ ਕਿਸ ਹੱਦ ਤੱਕ ਭਾਰਤ ਦੀ ਸਰਕਾਰ ਸਪਾਈ ਕਰ ਰਹੀ ਆ ਸਿੱਖਾਂ ਦੇ ਉੱਤੇ, ਗੁਰੂ ਘਰਾਂ ਦੇ ਵਿੱਚ ਪੋਲੀਟੀਕਲੀ ਇੰਟਰਫੇਅਰ ਕਰ ਰਹੀ ਆ, ਟਰਾਂਸਨੈਸ਼ਨਲ ਰਿਪਰੈਸ਼ਨ ਕਰ ਰਹੀ ਆ। ਚਾਈਨਾ ਤੋਂ ਬਾਅਦ ਇੰਡੀਆ ਦਾ ਦੂਜਾ ਨੰਬਰ ਆ ਗਿਆ। ਉੱਥੇ ਦੀ ਸਭ ਤੋਂ ਮਸ਼ਹੂਰ ਅਖਬਾਰ ਗਲੋਬਲ ਨਿਊਜ਼ ਨੇ ਇਹ ਇੱਕ ਡਿਟੇਲ ਰਿਪੋਰਟ ਛਾਪੀ ਆ, ਉਹ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ ਬ੍ਰੇਕ ਤੋਂ ਬਾਅਦ।